ਅੱਛਾ ਮੈਮ, ਕਈ ਮੇਰੀਆਂ ਭੈਣਾਂ ਦੇਖਦੀਆਂ ਹੋਣੀਆਂ, ਕੋਈ ਆਰਟਿਸਟ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ। ਤੁਹਾਡੇ ਨਾਲ ਅੱਜ ਗੱਲ, ਚਲੋ ਆਪਾਂ ਮਿਊਜ਼ਿਕ ਦੀਆਂ ਗੱਲਾਂ ਤਾਂ ਕਰਾਂਗੇ, ਪਰ ਮੈਨੂੰ ਇਹ ਹੁੰਦਾ ਵੀ ਤੁਸੀਂ ਕੁਝ ਹਾਸਿਲ ਕੀਤਾ ਨਾ ਵੀ ਐਜ਼ ਅ ਫੀਮੇਲ ਵੀ ਤੁਸੀਂ ਇੱਕ ਇਹ ਮੈਨੂੰ ਇਹ ਲੱਗਦਾ ਹੁੰਦਾ ਪੰਜਾਬੀ ਇੰਡਸਟਰੀ ਨਾ ਇਹ ਬੰਦਿਆਂ ਦੀ ਇੰਡਸਟਰੀ ਜ਼ਿਆਦਾ, ਕਿਉਂਕਿ ਤੁਸੀਂ ਸੈੱਟ 'ਤੇ ਵੀ ਰਹਿੰਦੇ ਹੋ ਉੱਥੇ ਹਾਰਡਲੀ ਮੇਕਅਪ ਆਰਟਿਸਟ ਹੋਊ, ਫੀਮੇਲ ਆਰਟਿਸਟ ਹੋ ਗਏ ਜਾਂ ਚਾਰ ਕੁੜੀਆਂ, ਮੋਰ ਦੈਨ 100 ਬੰਦੇ ਖੜ੍ਹੇ ਹੁੰਦੇ ਨੇ ਉੱਥੇ, ਠੀਕ ਆ।
ਹੂੰ ਹੂੰ ਬਸ ਯਾ ਟਰੂ।
ਸੋ ਉਹਨਾਂ ਨੂੰ ਵੀ ਪਾਵਰ ਮਿਲੇ ਵੀ ਕੰਮ ਕਿੱਦਾਂ ਕੀਤਾ ਜਾਂਦਾ ਫੀਲਡ 'ਚ ਜਾ ਕੇ, ਅਤੇ ਉਹਨਾਂ ਦੇ ਸੁਪਨੇ, ਮੇਰੀਆਂ ਭੈਣਾਂ ਦੇ ਸਾਰਿਆਂ ਦੇ ਸੁਪਨੇ ਪੂਰੇ ਹੋਣ, ਵੀ ਉਹਨਾਂ ਲਈ ਕੋਈ ਖਾਸ ਗੱਲ ਹੋਵੇ ਬਈ ਤੁਸੀਂ ਵੀ ਹੁਣ 12 ਸਾਲ ਹੋ ਗਏ, ਕਹਿਣਾ ਸੌਖਾ, ਅੱਜ ਆਪਾਂ ਕਹਿ ਲਈਏ ਨਾ 3 ਘੰਟੇ 12 ਸਾਲ ਦੀ ਜਰਨੀ ਮੈਨੂੰ ਸੁਣਾਓ, ਨਹੀਂ ਸੁਣਾ ਪਾਉਂਗੇ ਤੁਸੀਂ ਵੀ ਕਿੰਨਾ ਕੁਛ ਆ।
ਹੂੰ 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 ਨਹੀਂ ਸੁਣਾਈ ਜਾਣੀ ਬਿਲਕੁਲ। ਸਹੀ ਗੱਲ ਆ।
ਮੈਨੂੰ ਇਹ ਦੱਸੋ ਵੀ ਕਦੋਂ ਤਾਂ
ਜਿਹਦੇ ਪਿੱਛੇ ਕਦੇ ਕਦੇ ਇਦਾਂ ਦੇ ਦਿਨ ਵੀ ਆਏ ਆ ਵੀ ਯਾਰ ਕਿੱਦਾਂ ਹੋਊਗਾ, ਹਨਾ, ਕਿੱਦਾਂ ਕਿੱਦਾਂ, ਬਹੁਤ ਵਾਰੀ।
ਜੀ ਟੁੱਟੇ ਹੋ ਕਾਫੀ ਵਾਰ ਤੁਸੀਂ ਵੀ ਰੋ ਪਏ ਵੀ ਨਹੀਂ ਹੋ ਰਿਹਾ, ਸਾਰਾ ਕੁਝ ਕਰ ਰਹੀ ਹਾਂ।
ਤੇ ਹਾਂ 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 ਹਾਂ, ਬਿਲਕੁਲ, ਬਹੁਤ ਵਾਰੀ। ਕਈ ਵਾਰੀ ਮੈਂ ਆਪਣੀ ਮੰਮੀ ਨਾਲ ਇਹ ਚੀਜ਼ਾਂ ਸਾਂਝੀਆਂ, ਮੰਮੀ ਨਾਲ ਤਾਂ ਹਮੇਸ਼ਾ ਕਰਦੀ ਰਹੀ ਹਾਂ, ਮਦਰ ਹੀ ਰਹੇ ਆ, ਹਨਾ।
ਤੁਹਾਡੀ ਬੈਸਟ ਫਰੈਂਡ ਤੁਹਾਡੇ ਮਦਰ ਰਹੇ ਨੇ। ਵਾਹ।
ਤੇ ਸਮ ਟਾਈਮ ਦੀਦੀ ਨਾਲ ਵੀ ਕਰਦੀ ਰਹੀ ਹਾਂ ਵੀ ਦੀਦੀ ਕਿਉਂ, ਹਨਾ, ਕਿੱਥੇ ਕਿੱਥੇ ਕਮੀ ਆ। ਉਹਨਾਂ ਨੇ ਵੀ ਕਹਿ ਦੇਣਾ ਵੀ ਚੱਲ ਕੋਈ ਗੱਲ ਨਹੀਂ, ਸਮਾਂ ਆਊਗਾ, ਹਨਾ। ਤੇ ਸੋ ਕਈ ਵਾਰੀ ਮੈਂ ਇੱਦਾਂ ਹੋਣਾ ਕਿ ਮੰਮੀ ਯਾਰ ਬਹੁਤ ਟਾਈਮ ਹੋ ਗਿਆ, ਹਨਾ, ਜਿੱਦਾਂ ਘਰਦਿਆਂ ਨੂੰ ਹੁੰਦਾ।
ਜੀ।
ਤੇ ਵਿਆਹ ਨੂੰ ਲੈ ਕੇ ਵੀ ਜਿੱਦਾਂ, ਹਨਾ, ਕਈਆਂ ਨੇ ਕਹਿ ਦੇਣਾ ਵੀ ਹੁਣ ਇੱਦਾਂ, ਮੈਂ ਕਹਿਣਾ ਨਾ, ਪਹਿਲਾਂ ਆਪਣੀ ਲਾਈਫ 'ਚ ਕੁਛ ਕਰਨਾ ਵੀ ਫੇਰ, ਹਨਾ।
ਹਾਂ ਜੀ ਜੀ ਜੀ
ਤੇ ਬਹੁਤ ਵਾਰੀ ਇੱਦਾਂ ਫੀਲ ਕੀਤਾ, ਪਰ ਫਿਰ ਮੈਂ ਡੇਲੀ ਇੱਕ ਨਵੀਂ ਸਵੇਰ ਦੇ ਨਾਲ ਸ਼ੁਰੂਆਤ ਕਰਦੀ, ਜਿਵੇਂ ਨਵੀਂ ਸਵੇਰ ਹੁੰਦੀ ਆ, ਫਿਰ ਅਗਲੇ ਦਿਨ ਹੋਰ ਐਨਰਜੀ ਹੋਣੀ ਵੀ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਵੀ ਹਲੇ ਤਾਂ ਬਹੁਤ ਸਮਾਂ ਪਿਆ, ਵੀ ਕਈ ਲੋਕਾਂ ਨੂੰ ਕਿੰਨੀ ਵੱਧ ਕਿੰਨੀ ਏਜ ਲੰਘ ਜਾਂਦੀ, ਕਿੰਨਾ ਕਿੰਨਾ ਸਮਾਂ ਲੰਘ ਜਾਂਦਾ ਲੱਗਿਆਂ ਨੂੰ, ਤੇ ਪਰਮਾਤਮਾ ਜਦੋਂ ਸਮਾਂ ਲੈ ਕੇ ਆਉਂਦਾ, ਹਨਾ।
ਹੂੰ ਜੀ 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 ਹਾਂਜੀ ਹਾਂਜੀ ਹਾਂਜੀ
ਸੋ ਤੁਸੀਂ ਮਿਹਨਤ ਕਰਦੇ ਜਾਓ, ਵਿਸ਼ਵਾਸ ਜ਼ਰੂਰ ਰੱਖੋ। ਜੇ ਤੁਹਾਨੂੰ ਆਪਣੇ ਤੇ ਅਟੱਲ ਵਿਸ਼ਵਾਸ ਆ, ਤੁਹਾਡੇ ਤੇ ਦਿਨ ਜ਼ਰੂਰ ਆਊਗਾ। ਪਰ ਮੈਂ ਸੱਚੀ ਕਹੂੰਗੀ ਕਿ ਮੈਂ ਜਿੱਦਾਂ ਜਿੱਦਾਂ ਬਾਅਦ ਵਿੱਚ ਸੋਚਦੀ ਗਈ ਆ ਨਾ, ਜਦੋਂ ਤੋਂ ਮੈਂ ਅਟੱਲ ਹੋ ਗਈ ਸੀ ਆਪਣੇ ਆਪ ਤੇ, ਉਸ ਤੋਂ ਬਾਅਦ ਮੈਨੀਫੈਸਟ ਤੇ ਮੈਂ ਕਿਤੇ ਨਾ ਕਿਤੇ ਵਿਸ਼ਵਾਸ ਰੱਖਦੀ ਹਾਂ।
ਰੱਖਦੇ ਹੋ,
ਫਿਰ ਮੈਂ ਜਿੱਦਾਂ ਜਿੱਦਾਂ ਮੈਂ ਪੋਜ਼ੀਟਿਵ ਸੋਚਦੀ ਗਈ ਹਾਂ, ਉਦੋਂ ਉਦੋਂ ਹੁੰਦਾ ਗਿਆ।
ਸਪਿਰਚੁਅਲ ਹੈਗੇ ਹੋ ਤੁਸੀਂ, ਵਿਸ਼ਵਾਸ ਰੱਖਦੇ ਹੋ ਨੇਚਰ ਤੇ ਭਗਵਾਨ ਤੇ,
ਹਾਂਜੀ, ਰੱਖਦੀ ਹਾਂ। ਹਾਂਜੀ, ਬਿਲਕੁਲ
ਰੋਜ਼ ਯਾਦ ਕਰਦੇ ਹੋ?
ਬਿਲਕੁਲ ਬਿਲਕੁਲ, ਸਾਡੇ ਅੰਦਰ ਹੀ ਹੈ, ਹਨਾ।
ਅੱਛਾ ਜੀ ਜੀ ਜੀ
ਸੋ ਫਿਰ ਮੈਨੂੰ ਇੱਦਾਂ ਹੋਇਆ ਕਿ ਆਹ ਚੀਜ਼ਾਂ ਤੂੰ ਕਰ ਸਕਦੀ ਆ, ਹੋਣਗੀਆਂ।
ਹੂੰ ਹੂੰ
ਹੁਣ ਵੀ ਮੈਂ ਇੱਦਾਂ ਹੀ ਕਹਿੰਦੀ ਹਾਂ, ਆਹ ਚੀਜ਼ ਹੋ ਜਾਣੀ ਆ, ਹੋਣ ਵਾਲੀ ਆ, ਤੇ ਹੁੰਦੀ ਆ।
ਹੂੰ ਹੂੰ ਹਜੇ ਮੈਂ ਜਾਣਨਾ, ਹਜੇ ਤਾਂ ਮੈਂ ਇੱਦਾਂ ਹੀ ਚੱਲੀ ਜਾਂਦੀ, ਹਜੇ ਤਾਂ ਟਾਕਿੰਗ, ਹਜੇ ਮੈਂ Jasmine Akhtar ਨੂੰ ਜਾਣਨਾ, ਹਜੇ ਮੇਰਾ ਫਲੋ ਬਣਿਆ, ਕਿਉਂਕਿ ਮੈਂ ਨਾ ਇੱਦਾਂ ਨਹੀਂ ਕਰਦਾ ਵੀ ਇੰਟਰਵਿਊ ਨਾ ਮੈਨੂੰ ਆਉਂਦੀ ਨਹੀਂ ਇੰਟਰਵਿਊ ਕਰਨੀ, ਮੈਨੂੰ ਇਹ ਮੈਂ ਸ਼ਖਸ ਨੂੰ ਜਾਣਨਾ ਵੀ ਉਹਨੇ ਕੀ ਕੀ ਹੰਢਾਇਆ।
normal. ਹੂੰ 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 ਹੂੰ
ਤੁਸੀਂ ਮੈਨੂੰ ਚੱਲ ਦੋ ਚੀਜ਼ਾਂ ਪੁੱਛਦਾ ਮੈਂ ਤੁਹਾਨੂੰ, ਪਹਿਲਾਂ ਦੱਸੋ ਵੀ ਕਦੋਂ ਤੁਹਾਨੂੰ ਲੱਗਿਆ ਸੀ ਤੁਸੀਂ ਟੁੱਟ ਗਏ ਸੀ ਪੂਰਾ?
ਹੂੰ
ਬਈ ਤੁਹਾਨੂੰ ਲੱਗਿਆ ਸੀ ਯਾਰ ਵੀ ਮੈਂ ਇਕੱਲੀ ਆ, ਆਪਾਂ ਹੁੰਨੇ ਇਕੱਲੇ ਹੀ ਆ, ਇਕੱਲੇ ਹੀ ਹੁੰਨੇ ਆ, ਜਿੰਨੇ ਮਰਜ਼ੀ ਕਹਿ ਲਈਏ ਭਰਾ ਭੈਣ, ਆਪਾਂ ਹੁੰਨੇ ਇਕੱਲੇ ਹੀ ਆ, ਆਪਣੀ ਜਰਨੀ ਇਕੱਲੀ ਹੁੰਦੀ ਆ, ਠੀਕ ਹੈ।
ਹੁੰਦੇ ਤਾਂ ਹਮੇਸ਼ਾ ਇਕੱਲੇ ਹੀ। ਹੂੰ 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 ਹੂੰ।
ਸਟਰਗਲ ਆਪਣਾ ਇਕੱਲਿਆਂ ਦਾ ਹੁੰਦਾ ਵਾ, ਠੀਕ ਹੈ। ਸਕਸੈਸ ਸਾਰਿਆਂ ਦੀ ਹੁੰਦੀ ਹੈ ਜੀ, ਸਕਸੈਸ।
ਜੀ ਬਿਲਕੁਲ ਸਹੀ ਗੱਲ ਆ, ਟਰੂ ਹੈ। ਹੂੰ
ਹਾਂਜੀ ਹਾਂਜੀ। ਹੁਣ ਜਿੰਨੀ ਸਕਸੈਸ ਤੁਹਾਨੂੰ ਮਿਲੀ ਆ, ਤੁਹਾਡੇ ਨਾਲ ਦੇ ਇੰਜੋਏ ਕਰਦੇ ਹੋਣਗੇ, ਕਿਉਂਕਿ ਤੁਸੀਂ ਤਾਂ ਕੰਮ 'ਚ ਹੀ ਲੱਗੇ ਹੋ, ਠੀਕ ਹੈ।
ਹੂੰ। ਹਾਂ, ਸਹੀ ਗੱਲ ਆ।
ਦੋ ਚੀਜ਼ਾਂ, ਸਭ ਤੋਂ ਪਹਿਲਾਂ ਖੁਸ਼ੀ ਵਾਲਾ ਪਲ ਕਰ ਦੇਣਾ, ਮੈਂ ਕਿਉਂ ਨਾ ਭੈਣੇ ਰੋਣਾ ਆਪਾਂ।
<laughs>
ਪਹਿਲਾਂ ਖੁਸ਼ੀ ਵਾਲਾ ਪਲ ਵੀ ਜਦੋਂ ਤੁਹਾਨੂੰ ਲੱਗਿਆ ਕਿ ਤੂੰ ਯਾਰ ਕੁਛ ਕਰ ਲਿਆ ਹੁਣ ਠੀਕ ਆ, ਵੀ ਅੰਦਰ ਇੱਕ ਖੁਸ਼ਹਾਲੀ ਜਿਹੀ ਹੁੰਦੀ ਨਾ, ਹਾਂ ਯਾਰ ਮੈਂ ਠੀਕ ਆ, ਉਹ ਕਦੋਂ ਪਲ ਆਇਆ ਸੀ ਉਹ ਕੋਈ ਯਾਦ ਹੋਵੇ?
ਹੂੰ ਹੂੰ ਹੂੰ। ਵੈਸੇ ਤਾਂ ਕਹਿੰਦੇ ਹੁੰਦੇ ਆ ਕਿ ਜ਼ਿੰਦਗੀ ਦੇ ਵਿੱਚ ਨਾ ਜਦੋਂ ਜਦੋਂ ਤੁਹਾਡੀ ਲਾਈਫ 'ਚ ਤੁਸੀਂ ਫੇਲੀਅਰ ਫੀਲ ਕਰਦੇ ਹੋ, ਉਹ ਤੋਂ ਬਾਅਦਲੇ ਜਿਹੜੇ ਪਲ ਹੁੰਦੇ ਆ ਨਾ, ਉਹ ਤੁਹਾਨੂੰ ਕੁਛ ਨਾ ਕੁਛ ਚੰਗਾ ਹੀ ਦੇ ਕੇ ਜਾਂਦੇ ਆ।
ਵਾਹ
ਸੋ ਮੈਂ ਜਦੋਂ ਜਦੋਂ ਫੀਲ ਕੀਤਾ ਕਿ ਯਾਰ ਕੁਛ ਹੋ ਨਹੀਂ ਰਿਹਾ ਜਾਂ ਇੱਦਾਂ, ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਅਗਲੀ ਸ਼ੁਰੂਆਤ ਜਦੋਂ ਜਦੋਂ ਹੋਈ ਆ ਨਾ, ਉਦੋਂ ਉਦੋਂ ਮੈਂ ਹੈਪੀ ਹੋ ਕੇ ਕੀਤੀ ਆ, ਬੜੇ ਇੱਕ ਜਜ਼ਬੇ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ, ਔਰ ਸਪੋਰਟ ਰਹੀ।
ਜੀ। ਹੂੰ
ਜਦੋਂ ਮਾਂ ਦਾ ਹੱਥ ਹੁੰਦਾ ਨਾ ਤੁਹਾਡੇ ਸਿਰ 'ਤੇ, ਤਾਂ ਫਿਰ ਤੁਸੀਂ ਕਾਫੀ ਚੀਜ਼ਾਂ ਨੂੰ ਬੜਾ ਨੋਰਮਲੀ ਕੱਢ ਜਾਂਦੇ ਹੋ ਵੀ ਕੋਈ ਗੱਲ ਨਹੀਂ। ਸੋ ਮੇਰੇ ਲਈ ਉਹ ਵੀ ਮੂਮੈਂਟ ਬਹੁਤ ਗੁੱਡ ਸੀਗੀਆਂ, ਜਦੋਂ ਜਦੋਂ ਮੇਰਾ ਕੋਈ ਗਾਣਾ ਆਉਂਦਾ ਰਿਹਾ, ਚੱਲਦਾ ਰਿਹਾ, ਬਹੁਤ ਵਧੀਆ ਵੀ ਵਿੱਚ ਵਿੱਚ ਗਾਣੇ ਆਉਂਦੇ ਰਹੇ ਨੇ, ਹੈ ਨਾ, ਜਿਨ੍ਹਾਂ ਨੂੰ ਬਹੁਤ ਪਿਆਰ ਮਿਲਦਾ ਰਿਹਾ।
ਹੂੰ
ਸ਼ੁਕਰ ਕਰਦੀ ਹਾਂ ਉਸ ਪਰਮਾਤਮਾ ਦਾ, thanks ਕਰਦੀ ਹਾਂ ਕਿ ਉਹ ਫਿਰ ਵੀ ਕੋਈ ਨਾ ਕੋਈ ਇੱਕ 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 ਗਾਣਾ ਮੈਨੂੰ ਮਿਲਦਾ ਰਿਹਾ, ਜਿਹਦੇ ਨਾਲ ਮੇਰੀ ਇੱਕ ਹੋਪ ਬਣੀ ਰਹੀ ਕਿ ਨਹੀਂ, ਜੁੜੀ ਰਹੀ ਮੈਂ, ਹੈ ਨਾ, ਉਹ ਕੰਟੀਨਿਊਟੀ ਮੇਰੀ ਬਣੀ ਰਹੀ ਕਿ ਨਹੀਂ ਮੈਂ ਕਰਨਾ ਕੰਮ, ਵੀ ਇੱਥੋਂ ਤੱਕ ਆਈ ਹਾਂ, ਸੋਚਿਆ ਸੀ, ਹੈ ਨਾ, ਵੀ ਕੋਈ ਗੱਲ ਨਹੀਂ, ਪਰਮਾਤਮਾ ਨੇ ਇੱਥੋਂ ਤੱਕ ਵੀ ਸਾਥ ਦਿੱਤਾ, ਇਹ ਤੋਂ ਅੱਗੇ ਵੀ ਦੇਣਾ।
ਜੁੜੇ ਰਹੇ ਤੁਸੀਂ ਹੈ ਨਾ? ਹਾਂ ਜੀ ਜੀ ਜੀ।
ਫਿਰ ਮੈਂ ਉਸ ਤੋਂ ਬਾਅਦ ਚੰਗਾ ਸੋਚਦੀ ਹੋ ਗਈ। ਸੋ ਕਾਫੀ ਸਾਰੀਆਂ ਹੈਪੀ ਮੂਮੈਂਟਸ ਹੈਗੀਆਂ ਨੇ, ਜਿੱਦਾਂ ਜਿੱਦਾਂ ਗਾਣੇ ਚੱਲੇ ਨੇ, ਫੁੱਲਾਂ ਵਾਂਗਰਾਂ ਗਾਣਾ ਆਇਆ, ਜੱਟੀ ਇੱਕ ਨੰਬਰ ਹੈ, ਸੋ ਆਹੀ ਕੰਮ ਰਹਿ ਗਏ ਮੁਟਿਆਰ ਗੋਲੇ ਵੇ।
ਹੂੰ
ਸੋ ਉਸ ਤੋਂ ਪਹਿਲਾਂ ਵੀ ਜਿਹੜੇ ਬਹੁਤ ਸਾਰੇ ਗਾਣੇ ਆਏ ਸੀ, ਬਹੁਤ ਵਧੀਆ ਰਹੇ ਸੀਗੇ ਗਾਣੇ।
ਜੀ ਜੀ। ਤੁਸੀਂ ਗਾਣੇ ਇੰਨੇ ਗਾਏ ਆਪ, ਲਾਲ ਮਰੂਤੀ, ਹਾਂਜੀ।
ਲਾਲ ਮਰੂਤੀ, ਲਾਲ ਮਰੂਤੀ ਗਾਣਾ ਬੜਾ ਵਧੀਆ ਗਿਆ ਸੀ, ਹੈ ਨਾ। ਸੋ ਉਹੀ ਗੱਲ ਆ ਵੀ ਕਈ ਗਾਣੇ ਮੈਨੂੰ ਯਾਦ ਨਹੀਂ ਆ ਰਹੇ, ਟਾਈਟਲ ਨਹੀਂ ਯਾਦ ਆਉਂਦੇ, ਹੈ ਨਾ। ਸੋ ਕਈ ਗਾਣੇ ਇੱਦਾਂ ਦੇ ਨੇ ਜਿਨ੍ਹਾਂ ਨੂੰ ਵਿੱਚ ਵਿੱਚ ਬਹੁਤ ਪਿਆਰ ਮਿਲਦਾ ਰਿਹਾ।
ਹੂੰ
ਸੋ ਪਰ ਕੰਮ ਇੱਦਾਂ ਜੇ ਰਿਹਾ ਵੀ ਆ ਗਿਆ ਫੇਰ ਆ ਗਿਆ ਫੇਰ ਆ ਗਿਆ। ਸੋ ਹਲੇ ਵੀ ਇਹੀ ਦੁਆ ਕਰਦੇ ਹਾਂ ਕਿ ਕੁਛ ਵੀ ਨਹੀਂ ਹਲੇ, ਉਹ ਤਾਂ ਕਦੇ ਵੀ ਨਹੀਂ ਇਨਸਾਨ ਹੁੰਦਾ, ਹੋਣਾ ਵੀ ਨਹੀਂ ਚਾਹੀਦਾ, ਹੈ ਨਾ।
ਹੁਣ ਤੁਸੀਂ ਸੈਟੀਸਫਾਈ ਹੋ ਹੁਣ? ਚਲੋ ਉਹ ਤਾਂ ਹੈ ਆਪਾਂ।
ਸੋ ਹਾਂ, ਪਰ ਇੰਨਾ ਜ਼ਰੂਰ ਹੈ ਕਿ ਸਭ ਤੋਂ ਵੱਡੀ ਸੈਟਿਸਫੈਕਸ਼ਨ ਹੁੰਦੀ ਆ ਕਿ ਤੁਸੀਂ ਵੈਸੇ ਹੀ ਤੁਸੀਂ ਆਪਣੇ ਆਪ 'ਚ ਅੰਦਰੋਂ ਸੰਤੁਸ਼ਟ ਹੋਣੇ ਚਾਹੀਦੇ ਹੋ, ਹੈ ਨਾ, ਕੁਛ ਚੀਜ਼ਾਂ ਨੂੰ ਵੈਸੇ ਹੀ ਤੁਹਾਡੀ ਲਾਈਫ ਦੇ ਵਿੱਚ।
ਹੂੰ ਹੂੰ
ਸੋ ਜਦੋਂ ਉਹ ਹੋ ਜਾਣ, ਫਿਰ ਇਹ ਤਾਂ ਪਾਰਟ ਆਫ ਲਾਈਫ ਆ, ਇਹ ਤਾਂ ਮਿਹਨਤ ਆ, ਸਾਰੀ ਜ਼ਿੰਦਗੀ ਇਨਸਾਨ ਕਰਦਾ ਰਹਿੰਦਾ, ਹੈ ਨਾ, ਇਹ ਕਦੀ ਵੀ ਜਰਨੀ ਤੁਹਾਡੀ ਖਤਮ ਨਹੀਂ ਹੁੰਦੀ।
ਵਾਹ ਜੀ ਵਾਹ। ਦੇਖੋ ਗੱਲਬਾਤ ਕਰਕੇ ਪਤਾ ਲੱਗਦਾ ਵੀ ਇਨਸਾਨ ਕਿੰਨਾ ਡੂੰਘਾ, ਕਿੱਥੇ ਤੱਕ ਹੈ ਉਹਦੀਆਂ ਜੜ੍ਹਾਂ। ਗਾਣੇ 'ਚ ਤਾਂ ਸਾਨੂੰ ਇੱਕ ਕਰੈਕਟਰ ਪਤਾ ਲੱਗਦਾ ਨਾ ਵੀ ਅੱਛਾ ਕੋਈ ਇਹ ਚਲਾਕ ਗਾਣਾ, ਚੁਸਤ ਗਾਣਾ, ਆਪਾਂ ਉੱਦਾਂ ਜੱਜ ਕਰਨ ਲੱਗ ਜਾਂਦੇ ਹਾਂ ਵੀ ਇੱਦਾਂ, ਹਾਂ
<laughs> ਹਾਂਜੀ, ਹਥਿਆਰਾਂ ਵਾਲਾ ਤਾਂ ਫਿਰ ਉਹ ਤੇ ਉਹੀ ਪਤਾ ਲੱਗਦਾ ਵੀ ਠਾਹ ਠਾਹ ਹੀ ਹੁੰਦੀ ਪਈ ਗੱਲਾਂ 'ਚ।
ਵੀ ਸ਼ਾਇਦ ਇਹ ਗਨ ਹੀ ਰੱਖਦੀ ਆ।
ਹਾਂ।
ਤਾਂ ਮੈਨੂੰ ਵਧੀਆ ਲੱਗਦਾ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਨਾ, ਅਸਲੀ ਕਰੈਕਟਰ ਸਾਹਮਣੇ ਹੁੰਦਾ ਵੀ ਅੱਛਾ ਸਾਡੀਆਂ ਜੜ੍ਹਾਂ ਇਹ ਨੇ।
ਹਾਂਜੀ।
ਠੀਕ ਹੈ ਜੀ। ਕੋਈ ਐਸਾ ਪਲ, ਮੈਂ ਸਟੋਰੀਜ਼ ਪੁੱਛਦਾ, ਕੋਈ ਜ਼ਿੰਦਗੀ 'ਚ ਬਹੁਤ ਬਾਹਲਾ ਕੁਝ ਹੋਇਆ ਹੋਣਾ ਤੁਹਾਡੀ ਜ਼ਿੰਦਗੀ 'ਚ, ਬਹੁਤ ਕੁਝ ਹੋਇਆ ਹੋਣਾ ਨਾ ਵੀ ਉਤਰਾਵ ਚੜ੍ਹਾਵ, ਕੋਈ ਐਸੀ ਚੀਜ਼ ਜਿਹੜੀ ਮੈਂ ਹੁਣ ਤੁਹਾਨੂੰ ਸਵਾਲ ਪੁੱਛ ਰਿਹਾ ਤੇ ਤੁਹਾਨੂੰ ਯਾਦ ਆਵੇ, ਠੀਕ ਹੈ, ਜਿਹੜੀ ਆ ਗਈ ਉਹ ਦੱਸ ਦਿਓ, ਫਿਲਟਰ ਨਾ ਕਰਿਓ ਵੀ ਆਹ ਰਹਿਣ ਦਿੰਦੀ ਆ, ਆਹ ਕੈਮਰੇ 'ਚ ਆਹ ਕਹਿ ਦਿੰਦੀ ਆ ਨਾ ਇੱਦਾਂ।
ਨਾ ਨਾ। ਹੂੰ ਹੂੰ
ਬਈ ਖੁਸ਼ੀਆਂ ਦੇ ਪਲ ਦੱਸਦੇ ਵੀ ਜਦੋਂ ਗਾਣੇ ਇੱਦਾਂ ਚੱਲੇ, ਜੁੜੇ ਰਹੇ, ਖੁਸ਼ੀਆਂ ਦੇ ਪਲ ਟੁੱਟੇ ਕਦੋਂ ਸੀ?
ਬਹੁਤ ਸਾਰੇ ਆਏ ਨੇ। ਹਾਂ, 2018 ਦੇ ਵਿੱਚ ਮੈਂ ਬਿਲਕੁਲ ਹੀ ਟੁੱਟ ਗਈ ਸੀ।
2018 'ਚ?
ਹਾਂ, ਠੀਕ ਹੈ।
ਹਾਂ, ਹੁਣ ਫੜੀ ਮੈਂ ਨਬਜ਼। 2018 'ਚ ਕੀ ਹੋਇਆ ਸੀ?
ਬੜਾ ਮਤਲਬ ਉਦੋਂ ਇਦਾਂ ਹੋਇਆ ਕਿ ਟੂਰ ਵੀ ਆਏ ਬਾਹਰ ਦੇ, ਸ਼ੋਜ਼ ਵੀ ਆਉਣੇ, ਕੰਮ ਆ ਆ ਕੇ ਮੁੜ ਜਾਣੇ, ਇੱਦਾਂ ਹੋਣਾ।
ਅੱਛਾ।
ਫਿਰ ਕੀ ਹੋਇਆ, ਉਸ ਤੋਂ ਪਹਿਲਾਂ ਕੈਨੇਡਾ ਦਾ ਟੂਰ ਆਇਆ ਤੇ ਉਹਨਾਂ ਨੇ ਚੱਕ ਕੇ 5 ਸਾਲਾਂ ਲਈ ਬੈਨ ਕਰਤਾ। ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਹੋ ਗਿਆ। ਉਦੋਂ ਇੰਨੀ ਨੌਲੇਜ ਵੀ ਨਹੀਂ ਸੀਗੀ ਕਿ ਲਾਈਕ ਤੁਸੀਂ ਫਾਈਟ ਕਿੱਦਾਂ ਕਰਨਾ ਜਾਂ ਆਨਸਰੇਬਲ ਵੀ ਅਸੀਂ ਹੈਗੇ ਆ ਜਾਂ ਅਸੀਂ ਅੱਗੇ ਉਸ ਚੀਜ਼ ਨੂੰ ਹੈ ਨਾ ਵੀ ਅਸੀਂ ਫਾਈਟ ਕਰਕੇ ਤੇ ਆਪਣਾ ਕਲੀਅਰ ਕਰਾਈਏ ਜਾਂ ਕੁਛ ਵੀ।
ਜੀ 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 ਜੀ
ਉਦੋਂ ਕੋਸ਼ਿਸ਼ ਕੀਤੀ ਇੱਕ ਦੋ ਜਾਣਿਆਂ ਤੋਂ ਵੀ ਜਿੱਦਾਂ ਜਿੱਦਾਂ ਬਾਹਰ ਸੀਗੀ, ਜਿੱਥੇ ਜਿੱਥੇ ਲਿੰਕ ਸੀਗੇ, ਵੀ ਚਲੋ ਕਰਵਾ ਲਈਏ, ਕਲੀਅਰ ਕਰਵਾ ਲਈਏ, ਨਹੀਂ ਹੋਇਆ।
ਜੀ ਜੀ, ਮੈਂ ਸਮਝਦਾ ਜੀ। ਹੂੰ।
5 ਸਾਲ ਤਾਂ ਹੋ ਗਏ ਹੈ ਨਾ 2018 ਦੇ ਵਿੱਚ, ਜਦੋਂ ਕਿ ਮੈਂ ਸੋਚ ਰਹੀ ਹਾਂ ਕਿ ਚਲੋ ਯਾਰ ਹੁਣ ਵੀ ਇਨਕੁਆਇਰੀਜ਼ ਵੀ ਆ ਰਹੀਆਂ, ਕੰਮ ਕਰਾਂਗੇ ਬਹੁਤ ਸੋਹਣਾ ਅਤੇ ਸਾਰਾ ਕੁਛ ਵਧੀਆ ਹੋਊਗਾ, ਹੈ ਨਾ।
ਓਹੋ, ਅੱਛਾ, ਠੀਕ ਹੈ ਜੀ।
ਉੱਦਾਂ ਹੋਇਆ। ਫਿਰ ਇੱਕ ਦੋ ਗਾਣਿਆਂ ਦੇ ਵਿੱਚ ਉਦੋਂ ਇੱਦਾਂ ਹੋਇਆ ਕਿ ਵੋਕਲ ਹੋਈ, ਹੈ ਨਾ, ਵੋਕਲ ਹੋਈ ਪਰ ਮੇਰੀ ਵੋਕਲ ਆਈ ਨਹੀਂ
ਦੱਸ ਦਿਓ ਜੀ ਜੀ, ਦੱਸੋ। ਹਾਂਜੀ। ਹੂੰ। ਅੱਛਾ।
ਗਾਣਿਆਂ ਦੇ ਵਿੱਚ ਵੀ, ਉਦੋਂ ਇੱਦਾਂ ਹੋਇਆ, ਹੈ ਨਾ। ਸੋ ਕਾਫੀ ਚੀਜ਼ਾਂ ਇੱਦਾਂ ਹੁੰਦੀਆਂ ਸੀਗੀਆਂ ਕਿ ਜਿਹੜੀਆਂ ਤੁਹਾਨੂੰ ਤੋੜ ਦਿੰਦੀਆਂ ਸੀ। ਫਿਰ ਮੈਂ ਕੁਛ ਮੈਨੂੰ ਫਿਰ ਇੱਦਾਂ ਫੀਲ ਹੋਣ ਲੱਗ ਗਿਆ ਸੀ ਕਿ ਮੈਂ ਇੰਡਸਟਰੀ ਤੋਂ ਦੂਰ ਬੈਠੀ ਹਾਂ, ਵੀ ਸ਼ਾਇਦ ਵੀ ਮੈਨੂੰ ਨਾ ਤੇ ਲਾਈਕ ਵੀ ਮੈਂ ਲੁਧਿਆਣੇ ਤੋਂ ਸ਼ਿਫਟ ਕਰਾਂ, ਵੀ ਮੈਂ ਮੋਹਾਲੀ ਜਾਵਾਂ ਅਤੇ ਮੈਂ ਕੁਛ ਨਾ ਕੁਛ ਮੇਰਾ ਇੱਕ ਮੈਂਟਲ ਲੈਵਲ ਆ ਜਿਹੜਾ ਵੀ ਉਹ ਚੇਂਜ ਹੋਊਗਾ, ਮੇਰੇ ਕੰਮ ਕਰਨ ਦਾ ਤਰੀਕਾ ਚੇਂਜ ਹੋਊਗਾ। ਔਰ ਵਾਕਈ ਮੈਨੂੰ ਬਹੁਤ ਦਿੱਤਾ ਜਦੋਂ ਮੈਂ ਮੋਹਾਲੀ 'ਚ ਮੈਂ ਪਹੁੰਚੀ ਹਾਂ ਨਾ, ਮੋਹਾਲੀ ਨੇ ਮੈਨੂੰ ਬਹੁਤ ਕੁਛ ਦਿੱਤਾ। ਪਹਿਲੀ ਗੱਲ ਤਾਂ ਮੇਰੀ ਨੌਲੇਜ ਵਧੀ
ਜੀ ਜੀ।
ਕਿ ਤੁਸੀਂ ਕਿੱਦਾਂ ਆਪਣੇ ਚੈਨਲ 'ਤੇ ਵਰਕ ਕਰ ਸਕਦੇ ਹੋ, ਕਿੱਦਾਂ ਤੁਸੀਂ ਸੈਲਫ ਡਿਪੈਂਡੈਂਟ ਹੋ ਕੇ ਤੁਸੀਂ ਕੰਮ ਕਰ ਸਕਦੇ ਹੋ।
ਹੂੰ। ਜੀ।
ਕਿੱਥੇ ਮੈਂ ਜਦੋਂ ਲੁਧਿਆਣੇ ਸੀ, ਮੈਨੂੰ ਇਹਨਾਂ ਚੀਜ਼ਾਂ ਦਾ ਨਹੀਂ ਸੀ ਪਤਾ।
ਤੁਸੀਂ ਡਿਪੈਂਡੈਂਟ ਸੀ ਵੀ ਕਿਸੇ ਤੇ ਭਰੋਸਾ ਕਰ ਲੈਣਾ ਵੀ ਇੱਦਾਂ ਹੀ ਹੁੰਦਾ ਏ।
ਹਾਂ, ਪਰ ਜਦੋਂ ਮੈਂ ਮੋਹਾਲੀ ਐਂਟਰ ਕੀਤੀ ਹਾਂ, ਇੱਕ ਜ਼ੀਰੋ ਤੋਂ ਫਿਰ ਤੋਂ ਜਰਨੀ ਸਟਾਰਟ ਹੋ ਗਈ ਕਿ ਵੀ ਬਸ ਯਾਰ ਵੀ ਹੁਣ ਜਾਣਾ, ਹੈ ਨਾ।
ਅੱਛਾ ਜੀ,
ਚਲੋ I'm really thankful to my mom ਕਿ ਉਹਨਾਂ ਨੇ ਮੇਰਾ ਹਮੇਸ਼ਾ ਸਾਥ ਦਿੱਤਾ। ਮੈਂ ਔਰ ਮੰਮਾ, ਅਸੀਂ ਮਾਵਾਂ ਧੀਆਂ ਸ਼ਿਫਟ ਕਰ ਗਈਆਂ ਉੱਥੇ, ਠੀਕ ਹੈ।
ਵਾਹ ਜੀ ਵਾਹ।
ਸੋ ਮੰਮੀ ਨੇ ਨਹੀਂ ਕਦੇ ਪਿੱਛੇ ਮੁੜ ਕੇ ਦੇਖਿਆ ਕਿ ਕਿੱਦਾਂ ਹੋਣਾ ਜਾਂ ਨਹੀਂ, ਵੀ ਅੱਗੋਂ ਸਿਸਟਮ ਤੁਰੂਗਾ ਜਾਂ ਨਹੀਂ ਤੁਰੂਗਾ, ਵੀ ਕੀ ਬਣੂਗਾ ਨਾ। ਉਹ ਇੱਕ ਲਾਈਕ ਬੌਸ ਲੇਡੀ ਨਹੀਂ ਹੁੰਦੀ, ਉਹਨਾਂ ਨੇ ਉੱਦਾਂ ਮਤਲਬ ਅੱਗੇ ਲੈ ਕੇ ਗਏ ਮੈਨੂੰ ਵੀ ਫਿਕਰ ਨਹੀਂ ਬਸ, ਤੇ ਉਹਨਾਂ ਹੁੰਦੇ ਸੱਚੀ ਕੋਈ ਫਿਕਰ ਨਹੀਂ, ਹੈ ਨਾ।
ਜੀ ਜੀ, ਵਾਹ ਜੀ ਵਾਹ ਜੀ ਵਾਹ।
ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਇੱਕ ਬੰਦਿਆਂ ਵਾਂਗੂ ਮਤਲਬ ਟਰੀਟ ਕਰਦੇ ਨੇ ਉਹ, ਹੈ ਨਾ, ਕਿਤੇ ਵੀ ਖੜ੍ਹ ਜਾਣਾ, ਅੜ ਜਾਣਾ, ਤੇ ਜ਼ੁਬਾਨ ਆ।
ਹੂੰ
ਫਿਰ ਮੈਨੂੰ ਜਦੋਂ ਮੰਮੀ ਦਾ ਹੀ ਸਾਥ ਸੀਗਾ, ਫਿਰ ਆਪਾਂ ਚਲੇ ਗਏ ਉੱਥੇ, ਹੈ ਨਾ। ਸੋ ਸਟਾਰਟਿੰਗ ਦੇ ਵਿੱਚ ਰਹੇ ਕਾਫੀ ਸਮਾਂ ਤੇ ਮੇਲੇ ਗੇਲੇ ਵੀ ਕਈ ਲੋਕਾਂ ਨਾਲ ਹੁੰਦੇ ਗਏ, ਹੈ ਨਾ। ਸੋ ਕਈ ਵਾਰੀ ਕੰਮ ਆ ਵੀ ਜਾਣਾ, ਮਾੜਾ ਮੋਟਾ ਕਰ ਲਿਆ ਤਾਂ ਇੱਦਾਂ ਹੋ ਜਾਣਾ ਵੀ ਚੱਲ ਵਧੀਆ, ਐਤਕੀ ਖਰਚਾ ਪਾਣੀ ਵੀ ਨਿਕਲ ਗਿਆ, ਹੈ ਨਾ, ਸੋਹਣਾ ਖਰਚਾ ਪਾਣੀ ਨਿਕਲ ਗਿਆ, ਠੀਕ ਆ।
ਹੂੰ ਜੀ ਜੀ, ਹੂੰ। ਉਦੋਂ ਸ਼ੋਜ਼ ਚੱਲਦੇ ਸੀ ਤੁਹਾਡੇ?
ਤੇ ਕਈ ਵਾਰੀ ਸ਼ੋਜ਼ ਵੀ ਘੱਟ ਗਏ ਸੀ ਉਦੋਂ, ਮੈਂ ਦੱਸ ਰਹੀ ਹਾਂ 2018 ਤੋਂ, ਲੋਕਡਾਊਨ ਤੋਂ ਬਾਅਦ।
ਹੂੰ। ਲੋਕਡਾਊਨ 'ਚ ਤਾਂ ਵੈਸੇ ਹੀ ਸ਼ੋਅ ਬੰਦ ਹੋ ਗਏ ਸੀਗੇ।
ਲੋਕਡਾਊਨ 'ਚ ਸ਼ੋਅ ਵੀ ਬੰਦ ਹੋ ਗਏ, ਕੰਮ ਵੀ ਬੰਦ ਹੋ ਗਿਆ, ਸੋ ਕਾਫੀ ਚੀਜ਼ਾਂ ਮਤਲਬ ਡਾਊਨਫਾਲ ਹੀ ਹੋਇਆ, ਹੈ ਨਾ।
ਹੂੰ ਹੂੰ ਹੂੰ। ਔਖਾ ਟਾਈਮ ਸੀ ਨਾ ਸਾਰਿਆਂ ਲਈ ਉਦੋਂ।
ਬਹੁਤ ਔਖਾ ਟਾਈਮ ਹੋ ਗਿਆ ਸੀ ਉਦੋਂ। ਫਿਰ ਮੈਨੂੰ ਲੱਗਿਆ ਕਿ ਯਾਰ ਆਹ ਟਾਈਮ ਸੀਗਾ, ਜਿੱਦਾਂ ਘਰ ਦੇ ਵੀ ਕਹਿ ਦਿੰਦੇ ਸੀਗੇ ਵੀ ਹੁਣ ਚੱਲ ਇੰਨੇ ਕੁ ਸਾਲ ਹੈਗੇ ਆ, ਵੀ ਉਦੋਂ ਬਾਅਦ ਵਿਆਹੁਣਾ ਵਰਨਾ ਵੀ ਆ ਕੁੜੀਆਂ ਨੂੰ, ਜਿੱਦਾਂ ਸੋਚਣ ਲੱਗ ਜਾਂਦੇ ਆ, ਹਨਾ, ਉਹ ਅਲੱਗ ਹੀ ਹੁੰਦਾ, ਹਨਾ।
ਉਹ ਅਲੱਗ ਹੀ ਸਟ੍ਰੈਸ ਹੁੰਦਾ ਨਾ।
ਤੇ ਮੈਂ ਕਹਿਣਾ ਵੀ ਨਹੀਂ, ਪਰ ਮੇਰੇ ਘਰਦਿਆਂ ਨੇ ਬਹੁਤ ਸਾਥ ਦਿੱਤਾ, ਕਦੀ ਵੀ ਮੈਨੂੰ ਇੱਦਾਂ ਨਹੀਂ ਵੀ ਨਹੀਂ ਨਹੀਂ ਵਿਆਹ ਕਰਨਾ ਇੱਦਾਂ ਨਹੀਂ।
ਹੂੰ
ਮੇਰੇ ਨਾਲ ਬਹੁਤ ਸਾਰੀਆਂ ਬਲੈਸਿੰਗਸ ਰਹੀਆਂ ਨੇ ਮੇਰੇ ਪਰਿਵਾਰ ਦੀਆਂ, ਮੇਰਾ ਨਾਨਕਾ ਪਰਿਵਾਰ, ਮਤਲਬ ਜਿੱਧਰੋਂ ਵੀ ਲਾ ਲਓ, ਹੈ ਨਾ, ਨਾਨਕਾ ਦਾਦਕਾ ਪਰਿਵਾਰ, ਸਾਰਿਆਂ ਵੱਲੋਂ ਵੀ ਮੈਨੂੰ ਬਹੁਤ ਪਿਆਰ ਕਰਦੇ ਨੇ ਸਾਰੇ, ਔਰ ਸਾਰਿਆਂ ਨੇ ਬਲੈਸਿੰਗਸ ਬਹੁਤ ਦੇਣੀਆਂ ਅੱਜ ਵੀ।
ਹੂੰ।
ਸੋ ਕਿਸੇ ਤੋਂ ਬਦਦੁਆ ਨਾ ਲਓ, ਕਿਸੇ ਦਾ ਮਾੜਾ ਨਾ ਕਰੋ, ਮਾੜਾ ਸੋਚੋ ਨਾ, ਤੇ ਜੇ ਤੁਸੀਂ ਨਹੀਂ ਕਿਸੇ ਦਾ ਮਾੜਾ ਸੋਚੋਗੇ ਤੁਹਾਡਾ ਹੋ ਹੀ ਨਹੀਂ ਸਕਦਾ।